ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਕੱਲ ਐਤਵਾਰ ਦੀ ਸ਼ਾਮ ਨੂੰ ਘਰ ਵਿੱਚ ਇਸ ਜਗ੍ਹਾ ਤੇ ਜੋਤ ਜਗਾ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਲਹਿਰਾਂ ਬਹਿਰਾਂ ਹੋ ਜਾਣਗੀਆਂ। ਤੁਹਾਨੂੰ ਕਦੇ ਵੀ ਕਿਸੇ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਡੇ ਘਰ ਪਰਿਵਾਰ ਵਿੱਚ ਬਰਕਤਾਂ ਆ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਲੈਣਾ ਜੀ, ਤਾਂ ਕਿ baba deep singh ji ਦੀ ਮਿਹਰ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣ ਜਾਵੇਗੀ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਤੁਹਾਨੂੰ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ ਜੀ, ਕਿਉਂਕਿ ਕਹਾਣੀ ਦੇ ਮਾਧਿਅਮ ਰਾਹੀਂ ਹੀ ਵੀਡੀਓ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਵੇਗੀ। ਇਸ ਲਈ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਜੀ ਕਿ ਇੱਕ ਸੰਤ ਫਕੀਰ ਜੀ ਕਿਸੇ ਨਗਰ ਦੇ ਵਿੱਚ ਜਾ ਕੇ ਗਿਆਨ ਵੰਡਣ ਦੀ ਇੱਛਾ ਪ੍ਰਗਟ ਕਰਦੇ ਹਨ। ਕਹਿੰਦੇ ਹਨ ਕਿ ਜਦੋਂ ਉਹ ਨਗਰ ਦੇ ਵਿੱਚ ਤੁਰੇ ਜਾ ਰਹੇ ਹੁੰਦੇ ਹਨ ਤਾਂ ਮਾਇਆ ਉਹਨਾਂ ਦੇ ਮਗਰ ਮਗਰ ਤੁਰਨ ਲੱਗ ਜਾਂਦੀ ਹੈ। ਸੰਤ ਫਕੀਰ ਜੀ ਕਹਿੰਦੇ ਹਨ ਕਿ ਮੈਂ ਤਾਂ ਲੋਕਾਂ ਵਿੱਚ ਗਿਆਨ ਵੰਡਣ ਚੱਲਿਆ ਹਾਂ ਤੇ ਤੂੰ ਕਿੱਧਰ ਨੂੰ ਚੱਲੀ ਹੈ? ਮੈਂ ਤਾਂ ਲੋਕਾਂ ਨੂੰ ਗਿਆਨ ਦੇ ਕੇ ਉਹਨਾਂ ਨੂੰ ਚੰਗੇ ਰਾਹੇ ਪਾਉਣ ਚੱਲਿਆ ਹਾਂ। ਤਾਂ ਮਾਇਆ ਅੱਗੋਂ ਆਖਦੀ ਹੈ, ਸੰਤ ਫਕੀਰ ਜੀ, ਜਿੱਧਰ ਤੁਸੀਂ ਜਾਓਗੇ ਉੱਧਰ ਹੀ ਮੈਂ ਜਾਵਾਂਗੀ। ਸੰਤ ਫਕੀਰ ਜੀ ਆਖਦੇ ਹਨ ਕਿ ਆਪਾਂ ਇੱਕੋ ਥਾਂ ਤੇ ਨਹੀਂ ਜਾ ਸਕਦੇ, ਮੈਂ ਤਾਂ ਉੱਥੇ ਗਿਆਨ ਵੰਡਦਾ ਹਾਂ ਤੇ ਜੇਕਰ ਤੂੰ ਮੇਰੇ ਨਾਲ ਹੀ ਤੁਰੀ ਤਾਂ ਲੋਕਾਂ ਨੇ ਗਿਆਨ ਦੀ ਗੱਲ ਨਹੀਂ ਸੁਣਨੀ, ਮਾਇਆ ਦੇ ਪਿੱਛੇ ਪਿੱਛੇ ਭੱਜਣਾ ਸ਼ੁਰੂ ਹੋ ਜਾਣਾ ਹੈ। ਮਾਇਆ ਕਹਿੰਦੀ, ਨਹੀਂ, ਮੈਂ ਤਾਂ ਨਾਲ ਹੀ ਜਾਣਾ ਹੈ। ਸੰਤ ਫਕੀਰ ਜੀ ਕਹਿੰਦੇ, ਫਿਰ ਤੈਨੂੰ ਮੇਰੀ ਹਰ ਇੱਕ ਗੱਲ ਨੂੰ ਮੰਨਣਾ ਪਵੇਗਾ। ਤਾਂ ਮਾਇਆ ਕਹਿਣ ਲੱਗੀ, ਜੀ ਠੀਕ ਹੈ। ਸੰਤ ਫਕੀਰ ਜੀ ਅੱਗੇ ਅੱਗੇ ਤੁਰੀ ਜਾ ਰਹੇ ਸਨ ਤੇ ਉਹਨੂੰ ਕਹਿੰਦੇ ਕਿ ਮੈਂ ਇਸ ਦਿਸ਼ਾ ਵੱਲ ਚੱਲਿਆ ਹਾਂ, ਭਾਵ ਕਿ ਮੈਂ ਚੜ੍ਹਦੇ ਪਾਸੇ ਵੱਲ ਚੱਲਿਆ ਹਾਂ, ਤੂੰ ਮੇਰੇ ਪਿੱਛੇ ਨਹੀਂ ਆਉਣਾ, ਤੂੰ ਇਸੇ ਹੀ ਜਗ੍ਹਾ ਤੇ ਬੈਠ ਕੇ ਮੇਰਾ ਇੰਤਜ਼ਾਰ ਕਰ, ਜਦੋਂ ਮੈਂ ਆਵਾਂਗਾ ਤਾਂ ਮੇਰੇ ਨਾਲ ਫਿਰ ਤੁਰ ਚੱਲੀਂ। ਉਸਨੇ ਕਿਹਾ, ਜੀ ਠੀਕ ਹੈ। ਇੰਨੀ ਗੱਲ ਕਹਿ ਕੇ ਸੰਤ ਫਕੀਰ ਜੀ ਅੱਗੇ ਚਲੇ ਗਏ ਤੇ ਉਹ ਉੱਥੇ ਹੀ ਥਾਂ ਤੇ ਬੈਠ ਕੇ ਸੰਤ ਫਕੀਰ ਜੀ ਦਾ ਇੰਤਜ਼ਾਰ ਕਰਨ ਲੱਗ ਜਾਂਦੀ ਹੈ। ਜਦੋਂ ਮਾਇਆ ਉੱਥੇ ਬੈਠੀ ਸੀ ਤਾਂ ਉੱਥੇ ਸਰ੍ਹੋਂ ਦੇ ਫੁੱਲਾਂ ਦੀ ਜ਼ਿਆਦਾ ਖੁਸ਼ਬੂ ਆ ਰਹੀ ਸੀ। ਉਹ ਮਾਇਆ ਉੱਥੇ ਹੀ ਬੈਠ ਕੇ ਬਹੁਤ ਸਾਰੇ ਸਰ੍ਹੋਂ ਦੇ ਫੁੱਲਾਂ ਨੂੰ ਤੋੜ ਕੇ ਆਪਣੇ ਕੋਲ ਲੈ ਆਉਂਦੀ ਹੈ। ਕੁਝ ਸਮੇਂ ਬਾਅਦ ਉਹ ਥੋੜ੍ਹਾ ਅੱਗੇ ਵੇਖਦੀ ਹੈ ਤਾਂ ਅੱਗੇ ਗੰਨੇ ਦੇ ਖੇਤ ਲੱਗੇ ਹੁੰਦੇ ਹਨ। ਉਹਨਾਂ ਖੇਤਾਂ ਦੇ ਵਿੱਚੋਂ ਉਹ ਗੰਨੇ ਤੋੜ ਕੇ ਆਪਣੇ ਲਈ ਲੈ ਕੇ ਆਉਂਦੀ ਹੈ ਤੇ ਗੰਨੇ ਚੂਪਣੇ ਸ਼ੁਰੂ ਕਰ ਦਿੰਦੀ ਹੈ। ਇੰਨੇ ਨੂੰ ਸੰਤ ਫਕੀਰ ਜੀ ਵਾਪਸ ਆ ਜਾਂਦੇ ਹਨ। ਫਕੀਰ ਜੀ ਆ ਕੇ ਉਸ ਨੂੰ ਕਹਿੰਦੇ ਹਨ ਕਿ ਤੈਨੂੰ ਤਾਂ ਮੈਂ ਇਸ ਜਗ੍ਹਾ ਤੇ ਬਿਠਾ ਕੇ ਗਿਆ ਸੀ, ਉੱਥੇ ਬੈਠ ਕੇ ਤੈਨੂੰ ਮੈਂ ਇੰਤਜ਼ਾਰ ਕਰਨ ਦੇ ਲਈ ਕਿਹਾ ਸੀ, ਤੂੰ ਤਾਂ ਅੱਗੇ ਹੀ ਆ ਗਈ ਹੈ। ਸੰਤ ਜੀ ਕਹਿੰਦੇ ਕਿ ਭਾਵੇਂ ਤੂੰ ਇੱਥੋਂ ਇੱਕ ਗੰਨਾ ਤੋੜਿਆ ਹੈ ਜਾਂ ਸਰ੍ਹੋਂ ਦੇ ਕੁਝ ਕੁ ਹੀ ਫੁੱਲ ਤੋੜੇ ਹਨ, ਪਰ ਚੋਰੀ ਤਾਂ ਚੋਰੀ ਹੁੰਦੀ ਹੈ।
ਹੁਣ ਸੰਤ ਫਕੀਰ ਜੀ ਕਹਿੰਦੇ ਕਿ ਜਿਸ ਦੇ ਵੀ ਖੇਤਾਂ ਵਿੱਚੋਂ ਸਰ੍ਹੋਂ ਦੇ ਫੁੱਲ ਜਾਂ ਕਿਸੇ ਦਾ ਗੰਨਾ ਤੋੜਿਆ ਹੈ ਤਾਂ ਉਸ ਦੇ ਘਰ ਵਿੱਚ ਤੈਨੂੰ ਬਾਰਾਂ ਸਾਲ ਉਹਨਾਂ ਦੀ ਹੀ ਰਹਿ ਕੇ ਉੱਥੇ ਸੇਵਾ ਕਰਨੀ ਪਵੇਗੀ। ਜਦੋਂ ਮੈਂ ਤੈਨੂੰ ਕਹਾਂਗਾ ਤੇ ਉਸ ਦੇ ਘਰੋਂ ਤੂੰ ਉਦੋਂ ਹੀ ਵਾਪਸ ਆਉਣਾ ਹੈ। ਮਾਇਆ ਨੇ ਸੰਤ ਫਕੀਰ ਜੀ ਨੂੰ ਕਿਹਾ ਕਿ ਤੁਸੀਂ ਜੋ ਵੀ ਕਹੋਗੇ ਮੈਂ ਮੰਨ ਲਵਾਂਗੀ। ਕਹਿੰਦੇ ਕਿ ਹੁਣ ਉਹ ਇੱਕ ਆਮ ਜਿਹੀ ਕੁੜੀ ਦਾ ਰੂਪ ਧਾਰਨ ਕਰਕੇ ਉਧਰ ਨੂੰ ਚੱਲ ਪਈ। ਅੱਗੇ ਜਾ ਕੇ ਜਦੋਂ ਉਸਨੇ ਵੇਖਿਆ ਤਾਂ ਉਹ ਜਿਹੜਾ ਕਿਸਾਨ ਸੀ ਉਸ ਦੀਆਂ ਚਾਰ ਧੀਆਂ ਸਨ। ਉਸਨੇ ਜਾ ਕੇ ਕਿਹਾ ਕਿ ਮੈਂ ਨਾ ਫਲਾਣੀ ਜਗ੍ਹਾ ਤੋਂ ਆਈ ਹਾਂ, ਮੇਰਾ ਕੋਈ ਨਹੀਂ ਹੈਗਾ, ਜੇਕਰ ਤੁਸੀਂ ਮੈਨੂੰ ਆਪਣੇ ਘਰ ਰੱਖ ਲਓ, ਮੈਨੂੰ ਕੁਝ ਖਾਣ ਪੀਣ ਨੂੰ ਦੇ ਦਿਓ। ਹੁਣ ਉਹ ਕਿਸਾਨ ਕਹਿੰਦਾ ਹੈ ਕਿ ਮੇਰੀਆਂ ਚਾਰ ਧੀਆਂ ਤਾਂ ਪਹਿਲਾਂ ਹੀ ਹਨ, ਜੇਕਰ ਤੂੰ ਵੀ ਆ ਜਾਵੇਂਗੀ ਤਾਂ ਕਿੱਡੀ ਕੁ ਗੱਲ ਹੋ ਜਾਵੇਗੀ, ਅਸੀਂ ਵੀ ਜੋ ਕੁਝ ਖਾਂਦੇ ਹਾਂ ਤੈਨੂੰ ਵੀ ਖਾਣ ਪੀਣ ਨੂੰ ਮਿਲ ਜਾਵੇਗਾ। ਕਹਿੰਦੇ ਕਿ ਕੁਝ ਕੁ ਦਿਨ ਲੰਘਦੇ ਹਨ ਤੇ ਉਹ ਕਹਿੰਦੀ ਹੈ ਕਿ ਮੈਂ ਵੀ ਤੁਹਾਡੇ ਨਾਲ ਕੰਮ ਕਰਾਉਣ ਲਈ ਜਾਇਆ ਕਰੂੰਗੀ। ਉਸ ਕਿਸਾਨ ਨੇ ਕਿਹਾ ਕਿ ਧੀਏ, ਤੂੰ ਕਿਉਂ ਕੰਮ ਕਰਵਾਵੇਂਗੀ? ਉਹ ਕਿਸਾਨ ਕਹਿੰਦਾ ਹੈ ਕਿ ਘਰ ਆਇਆ ਮਹਿਮਾਨ ਰੱਬ ਦਾ ਰੂਪ ਹੁੰਦਾ ਹੈ, ਤੂੰ ਖਾ ਪੀ ਤੇ ਆਰਾਮ ਕਰ। ਹੁਣ ਉਸਨੇ ਕਿਹਾ, ਨਹੀਂ, ਮੈਂ ਤਾਂ ਤੁਹਾਡੇ ਨਾਲ ਹੀ ਜਾਊਂਗੀ। ਕਹਿੰਦੀ ਕਿ ਉਹ ਉਹਨਾਂ ਦੇ ਨਾਲ ਹੀ ਖੇਤਾਂ ਵਿੱਚ ਕੰਮ ਕਰਵਾਉਣ ਲਈ ਜਾਇਆ ਕਰਦੀ। ਅੱਗੇ ਜਦੋਂ ਉਹਨਾਂ ਨੇ ਫੁੱਲ ਤੜਵਾਉਣੇ ਤਾਂ ਉਸਨੇ ਵੀ ਨਾਲ ਹੀ ਲੱਗ ਜਾਣਾ। ਹੁਣ ਉਹਨਾਂ ਫੁੱਲਾਂ ਦਾ ਰੇਟ ਕਿਸਾਨ ਨੂੰ ਚਾਰ ਗੁਣਾ ਵੱਧ ਮਿਲਿਆ ਤੇ ਵਜ਼ਨ ਵਿੱਚ ਵੀ ਚਾਰ ਗੁਣਾ ਵਾਧਾ ਹੋ ਗਿਆ। ਹੁਣ ਕਹਿੰਦੇ ਹਨ ਕਿ ਉਹ ਕਿਸਾਨ ਬੜਾ ਹੀ ਜ਼ਿਆਦਾ ਖੁਸ਼ ਹੋਇਆ। ਉਹਨੇ ਘਰ ਆ ਕੇ ਕਿਹਾ, ਧੀਏ, ਅੱਜ ਤੂੰ ਮੇਰੇ ਨਾਲ ਖੇਤ 'ਚ ਗਈ ਸੀ, ਮੇਰੇ ਨਾਲ ਫੁੱਲ ਤੜਵਾਏ ਹਨ, ਮੈਨੂੰ ਕਈ ਗੁਣਾ ਵੱਧ ਲਾਭ ਹੋਇਆ ਹੈ। ਅੱਜ ਤੇਰੇ ਜਾਣ ਨਾਲ ਮੈਨੂੰ ਇੰਨਾ ਜ਼ਿਆਦਾ ਭਾਅ ਮਿਲਿਆ ਹੈ। ਕਹਿੰਦਾ ਕਿ ਇਸ ਤੋਂ ਪਹਿਲਾਂ ਮੈਨੂੰ ਕਦੇ ਵੀ ਇੰਨਾ ਭਾਅ ਨਹੀਂ ਸੀ ਮਿਲਿਆ। ਹੁਣ ਉਸਨੇ ਘਰ ਦਾ ਵੀ ਕੰਮ ਨਾਲ ਹੀ ਕਰਵਾਇਆ ਕਰਨਾ ਤੇ ਨਾਲ ਹੀ ਖੇਤਾਂ ਵਿੱਚ ਵੀ ਕੰਮ ਕਰਵਾਉਣ ਲਈ ਜਾਂਦੀ ਸੀ। ਕਹਿੰਦੇ ਹਨ ਕਿ ਜਿੱਥੇ ਉਹ ਇੱਕ ਛੰਨ ਦੇ ਵਿੱਚ ਸਾਰਾ ਹੀ ਪਰਿਵਾਰ ਰਿਹਾ ਕਰਦਾ ਸੀ, ਵੇਖਦਿਆਂ ਹੀ ਵੇਖਦਿਆਂ ਉਹਨਾਂ ਦਾ ਘਰ ਪੱਕਾ ਹੋਣਾ ਸ਼ੁਰੂ ਹੋ ਗਿਆ। ਕਹਿੰਦੇ ਹਨ ਕਿ ਜਦੋਂ ਵੀ ਉਸਨੇ ਪ੍ਰਸ਼ਾਦਾ ਪਾਣੀ ਬਣਾਉਣ ਜਾਇਆ ਕਰਨਾ ਤਾਂ ਸਭ ਤੋਂ ਪਹਿਲਾਂ ਇਸ਼ਨਾਨ ਕਰਿਆ ਕਰਨਾ। ਫਿਰ ਉਸਨੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈ ਕੇ ਹੀ ਚੁੱਲ੍ਹੇ ਤੇ ਜੋ ਵੀ ਬਣਾਉਣਾ ਉਸ ਨੂੰ ਤਿਆਰ ਕਰਨਾ, ਉਸ ਦੇ ਲਈ ਵੀ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦੇਣਾ ਤੇ ਤਵੇ ਤੇ ਪਾਈ ਹੋਈ ਪਹਿਲੀ ਚੀਜ਼ ਉਸਨੇ ਕਾਵਾਂ ਚਿੜੀਆਂ ਦੇ ਲਈ ਕੱਢਣੀ ਸ਼ੁਰੂ ਕਰ ਦਿੱਤੀ ਤੇ ਜਾਂ ਕੋਈ ਰਾਹਗੀਰ ਆਉਂਦਾ ਤਾਂ ਉਸਨੂੰ ਉਸਦੇ ਹਿੱਸੇ ਦੀ ਦੇ ਦਿੰਦੀ ਸੀ। ਜੇ ਕੋਈ ਬਾਰ ਦੇ ਮੂਹਰੇ ਕੋਈ ਕੁੱਤਾ ਜਾਂ ਬਿੱਲੀ ਵੀ ਆਉਂਦਾ ਤਾਂ ਉਹਨਾਂ ਨੂੰ ਪਾ ਦਿੰਦੀ। ਕਹਿੰਦੇ ਹਨ ਕਿ ਇਸ ਤਰ੍ਹਾਂ ਉਹ ਹਰ ਰੋਜ਼ ਕਰਿਆ ਕਰਦੀ ਸੀ। ਉਹਦੇ ਘਰ ਦਾ ਹਿੱਸਾ ਲੋੜਵੰਦਾਂ ਦੇ ਮੂੰਹ ਵਿੱਚ ਪੈਣ ਲੱਗਾ ਤੇ ਉਹਨੇ ਆਪਣੀ ਮਾਂ ਤੇ ਆਪਣੀਆਂ ਭੈਣਾਂ ਨੂੰ ਐਵੇਂ ਹੀ ਕਰਨ ਲਈ ਕਿਹਾ।
ਕਹਿੰਦੇ ਕਿ ਵੇਖਦਿਆਂ ਹੀ ਵੇਖਦਿਆਂ ਏਦਾਂ ਦਿਨ ਬਦਲਣੇ ਸ਼ੁਰੂ ਹੋ ਗਏ। ਇਹ ਚਾਰ ਨਿਯਮ ਉਸਨੇ ਆਪਣੀ ਜ਼ਿੰਦਗੀ ਦੇ ਆਪਣੀਆਂ ਭੈਣਾਂ ਨੂੰ ਵੀ ਸਮਝਾ ਦਿੱਤੇ ਕਿ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਹੀ ਰਸੋਈ ਵਿੱਚ ਜਾਣਾ ਹੈ, ਪਰਮਾਤਮਾ ਦਾ ਨਾਮ ਲੈਣਾ ਹੈ ਜਾਂ ਪ੍ਰਸ਼ਾਦਾ ਜੋ ਵੀ ਅਸੀਂ ਭੋਜਨ ਬਣਾਉਂਦੇ ਸਮੇਂ ਪਰਮਾਤਮਾ ਦਾ ਨਾਮ ਲੈਣਾ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਆਪਣੇ ਘਰ ਦੇ ਵਿੱਚੋਂ ਕੁਝ ਹਿੱਸਾ ਵੰਡ ਕੇ ਕਿਸੇ ਦੇ ਨਾਲ ਖਾਣਾ ਬਹੁਤ ਹੀ ਵਧੀਆ ਗੱਲ ਹੈ, ਪਰ ਖਾਣਾ ਕਿਸੇ ਦਾ ਜੂਠਾ ਨਹੀਂ ਖਾਣਾ ਤੇ ਨਾ ਹੀ ਝੂਠ ਬੋਲਣਾ ਹੈ। ਇਹ ਨਿਯਮ ਤੁਹਾਡੀ ਜ਼ਿੰਦਗੀ ਹੀ ਬਦਲ ਦੇਣਗੇ। ਤੇ ਉਹਨਾਂ ਸਾਰੇ ਹੀ ਪਰਿਵਾਰ ਨੇ ਇੱਦਾਂ ਹੀ ਕਰਨਾ ਆਰੰਭ ਕਰ ਦਿੱਤਾ। ਚਾਰਾਂ ਹੀ ਪਾਸਿਆਂ ਤੋਂ ਉਹਨਾਂ ਦੇ ਘਰ ਵਿੱਚ ਲਹਿਰਾਂ ਬਹਿਰਾਂ ਹੋਣੀਆਂ ਸ਼ੁਰੂ ਹੋ ਗਈਆਂ। ਕਹਿੰਦੇ ਹਨ ਕਿ ਇੱਦਾਂ ਹੀ ਕੁਝ ਸਮਾਂ ਲੰਘਿਆ, ਪਰ ਉਹਨਾਂ ਦੇ ਮਨ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਲਾਲਚ ਨਹੀਂ ਸੀ। ਕਹਿੰਦੀ ਕਿ ਉਹਨੇ ਹੀ ਉਵੇਂ ਹੀ ਕਮਾਈ ਕਰਵਾਇਆ ਕਰਨੀ, ਉਹਦੇ ਵਿੱਚੋਂ ਉਸਦੇ ਗਰੀਬ ਦੀ ਮਦਦ ਵੀ ਹੋ ਜਾਂਦੀ ਸੀ। ਇਹ ਸਭ ਕੁਝ ਵੇਖ ਕੇ ਮਾਇਆ ਵੀ ਬੜੀ ਪ੍ਰਸੰਨ ਹੁੰਦੀ ਸੀ ਕਿ ਕਿਸਾਨ ਜਿਹੜਾ ਹੈ, ਇਸ ਦੇ ਘਰ ਵਿੱਚ ਜੋ ਵੀ ਆਉਂਦਾ ਹੈ, ਇਹ ਸਿਰਫ ਆਪਣੇ ਤੱਕ ਸੀਮਤ ਨਹੀਂ ਰੱਖਦਾ, ਇਹ ਸਾਰਿਆਂ ਨਾਲ ਹੀ ਵੰਡ ਕੇ ਖਾਣ ਦੀ ਨੀਅਤ ਰੱਖਦਾ ਹੈ। ਕਹਿੰਦੀ ਜੇ ਮੈਂ ਇੱਦਾਂ ਦੇ ਘਰ ਆਈ ਹਾਂ ਤਾਂ ਇਹਨੇ ਵੀ ਮੱਥੇ ਤੇ ਤਿਉੜੀ ਨਹੀਂ ਪਾਈ, ਮੈਨੂੰ ਆਪਣੀਆਂ ਧੀਆਂ ਵਾਂਗ ਹੀ ਰੱਖਿਆ ਹੈ। ਕਹਿੰਦੇ ਹਨ ਕਿ ਮਾਇਆ ਇਸ ਗੱਲ ਤੋਂ ਬੜੀ ਪ੍ਰਸੰਨ ਸੀ। ਉਹਦੇ ਘਰ ਵਿੱਚ ਲਹਿਰਾਂ ਬਹਿਰਾਂ ਕਰ ਦਿੱਤੀਆਂ ਤੇ ਹੌਲੀ-ਹੌਲੀ ਇੱਦਾਂ ਹੀ ਸਮਾਂ ਲੰਘਦਾ ਗਿਆ। ਵੇਖਦਿਆਂ ਵੇਖਦਿਆਂ ਬਾਰਾਂ ਸਾਲ ਬੀਤ ਗਏ ਤੇ ਉਹੀ ਸੰਤ ਫਕੀਰ ਹੁਣ ਉਸ ਮਾਇਆ ਨੂੰ ਲੈਣ ਵਾਸਤੇ ਉਸ ਕਿਸਾਨ ਦੇ ਘਰ ਆਇਆ। ਜਦੋਂ ਉਹ ਵਾਪਸ ਲੈਣ ਲਈ ਆਇਆ ਤਾਂ ਉਸਦੇ ਜਿਹੜੇ ਪਿਤਾ ਜੀ ਸਨ, ਹੁਣ ਤਾਂ ਇਸ ਨੂੰ ਨਹੀਂ ਜਾਣ ਦੇ ਸਕਦੇ ਸੀ। ਇਹਦੇ ਕਰਕੇ ਤਾਂ ਕਹਿੰਦੇ ਕਿ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਆਈ ਹੈ ਤੇ ਜੇ ਇਹੀ ਚਲੀ ਗਈ ਤਾਂ ਸਾਡਾ ਤਾਂ ਸਾਰਾ ਕੁਝ ਹੀ ਇਸ ਦੇ ਨਾਲ ਹੀ ਚਲਿਆ ਜਾਵੇਗਾ। ਹੁਣ ਸੰਤ ਜੀ ਨੇ ਉਸ ਨੂੰ ਕਿਹਾ ਕਿ ਇਹ ਜਿਹੜਾ ਦਰਿਆ ਹੈ, ਉਸ ਤੋਂ ਪਾਣੀ ਭਰ ਕੇ ਲੈ ਕੇ ਆ, ਤੇਰੇ ਆਉਣ ਤੱਕ ਅਸੀਂ ਇੱਥੇ ਹੀ ਬੈਠਦੇ ਹਾਂ। ਉਹ ਕਿਸਾਨ ਜਦੋਂ ਪਾਣੀ ਭਰ ਕੇ ਵਾਪਸ ਆ ਰਿਹਾ ਸੀ ਤਾਂ ਉਸ ਨੂੰ ਰਸਤੇ ਦੇ ਵਿੱਚ ਕੋਈ ਬੰਦਾ ਮਿਲਦਾ ਹੈ। ਉਹ ਪੁੱਛਦਾ ਹੈ ਕਿ ਤੂੰ ਇੰਨੀ ਤਿੱਖੜ ਦੁਪਹਿਰੇ ਕਿੱਧਰ ਨੂੰ ਤੁਰਿਆ ਫਿਰਦਾ ਹੈ? ਉਹ ਕਿਸਾਨ ਅੱਗਿਓਂ ਕਹਿੰਦਾ ਕਿ ਸਾਡੇ ਘਰ ਨਾ ਇੱਕ ਧੀ ਰਹਿੰਦੀ ਹੈ ਤੇ ਸੰਤ ਫਕੀਰ ਜੀ ਉਸ ਨੂੰ ਲੈਣ ਲਈ ਆ ਗਏ ਹਨ, ਮੈਂ ਉਹਨਾਂ ਦੇ ਲਈ ਪਾਣੀ ਭਰਨ ਆਇਆ ਹਾਂ। ਤਾਂ ਉਹ ਬੰਦਾ ਅੱਗੋਂ ਕਹਿੰਦਾ ਕਿ ਉਹ ਜਿਹੜੀ ਧੀ ਤੁਹਾਡੇ ਘਰ ਰਹਿੰਦੀ ਹੈ ਨਾ, ਉਹ ਤਾਂ ਮਾਇਆ ਦਾ ਰੂਪ ਹੈ, ਉਹਦੇ ਕਰਕੇ ਹੀ ਤਾਂ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਆਈ ਹੈ ਤੇ ਲਹਿਰਾਂ ਬਹਿਰਾਂ ਹੋਈਆਂ ਹਨ। ਉਹ ਉਸ ਨੂੰ ਕਹਿੰਦਾ, ਤੂੰ ਉਸ ਨੂੰ ਆਪਣੇ ਘਰ ਤੋਂ ਦੂਰ ਨਾ ਕਰੀਂ, ਉਸ ਨੂੰ ਨਾਲ ਨਾ ਲੈ ਕੇ ਜਾਣ ਦੇਵੀਂ। ਉਹ ਕਿਸਾਨ ਇੰਨੀ ਗੱਲ ਸੁਣ ਕੇ ਉੱਥੋਂ ਭੱਜਦਾ ਹੈ ਤੇ ਘਰ ਵਾਪਸ ਆ ਜਾਂਦਾ ਹੈ। ਆ ਕੇ ਸੰਤ ਫਕੀਰ ਜੀ ਨੂੰ ਕਹਿੰਦਾ, ਮੈਂ ਇਸ ਨੂੰ ਨਹੀਂ ਜਾਣ ਦੇਣਾ ਚਾਹੁੰਦਾ ਤੁਹਾਡੇ ਨਾਲ। ਸੰਤ ਫਕੀਰ ਜੀ ਆਖਦੇ ਹਨ ਕਿ ਤੂੰ ਜੇਕਰ ਇਸ ਦਾ ਆਪਣੇ ਘਰ ਵਿੱਚ ਸਥਾਈ ਰੂਪ ਬਣਾਉਣਾ ਚਾਹੁੰਦਾ ਹੈ ਤਾਂ ਕਿ ਤੇਰੇ ਘਰ ਵਿੱਚ ਲਹਿਰਾਂ ਬਹਿਰਾਂ ਹੋ ਜਾਣ, ਤਾਂ ਉਸ ਕਿਸਾਨ ਨੇ ਕਿਹਾ, ਜੀ ਹਾਂਜੀ, ਮੈਂ ਚਾਹੁੰਦਾ ਹਾਂ ਕਿ ਇਸ ਦਾ ਸਥਾਈ ਰੂਪ ਮੇਰੇ ਘਰ ਵਿੱਚ ਹੀ ਵਸ ਜਾਵੇ।
ਤਾਂ ਸੰਤ ਜੀ ਨੇ ਕਿਹਾ ਕਿ ਫਿਰ ਤੂੰ ਕੀ ਕਰ ਕਿ ਜਦੋਂ ਵੀ ਸ਼ਾਮ ਹੁੰਦੀ ਹੈ ਤਾਂ ਤੂੰ ਆਪਣੇ ਘਰ ਦਾ ਕੋਈ ਵੀ ਇੱਕ ਕੋਨਾ ਸਾਫ਼ ਕਰ ਲਿਆ ਕਰ, ਉੱਥੇ ਤੂੰ ਜੋਤ ਨੂੰ ਜ਼ਰੂਰ ਜਗਾਇਆ ਕਰ। ਤੈਨੂੰ ਜੋ ਵੀ ਆਮਦਨ ਹੋਵੇ ਉਹਦਾ ਕੁਝ ਹਿੱਸਾ ਉੱਥੇ ਰੱਖ ਦਿਆ ਕਰ ਤੇ ਸਵੇਰੇ ਉਹ ਦਾਨ ਪੁੰਨ ਕਰ ਦਿਆ ਕਰ। ਰੋਜ਼ ਰਾਤ ਨੂੰ ਜੋਤ ਦਾ ਪ੍ਰਕਾਸ਼ ਕਰਿਆ ਕਰ, ਦਸਵੰਧ ਆਪਣਾ ਕੱਢ ਕੇ ਅਗਲੇ ਦਿਨ ਦਾਨ ਕਰਿਆ ਕਰ ਮਾਇਆ ਦਾ, ਹਮੇਸ਼ਾ ਲਈ ਮਾਇਆ ਤੇਰੇ ਘਰ ਵਿੱਚ ਵਾਸ ਕਰ ਜਾਵੇਗੀ। ਇੰਨੀ ਹੀ ਕਹਿਣ ਦੀ ਦੇਰ ਸੀ ਕਿ ਉਹ ਮਾਇਆ ਉਸ ਦੀਵੇ ਦੀ ਲੋਅ ਵਿੱਚ ਹੀ ਸਮਾ ਗਈ ਤੇ ਉਹ ਸੰਤ ਫਕੀਰ ਜੀ ਫਿਰ ਉੱਥੋਂ ਚਲੇ ਗਏ। ਕਹਿੰਦੇ ਹਨ ਕਿ ਉਸ ਕਿਸਾਨ ਨੇ ਸੰਤ ਦੀ ਕਹੀ ਗੱਲ ਨੂੰ ਹਮੇਸ਼ਾ ਹੀ ਯਾਦ ਰੱਖਿਆ ਤੇ ਹੁਣ ਉਹ ਹਰ ਰੋਜ਼ ਸ਼ਾਮ ਨੂੰ ਉਸ ਜਗ੍ਹਾ ਤੇ ਜੋਤ ਜਗਾਉਂਦਾ ਹੈ ਤੇ ਮਾਇਆ ਦੇ ਨਾਮ ਤੇ ਦਾਨ ਕਰਦਾ ਹੈ ਤੇ ਇਹ ਵੀ ਅਰਦਾਸ ਕਰਦਾ ਹੈ ਕਿ ਜੋਤ ਮੇਰੇ ਅੰਦਰ ਦੀ ਵੀ ਜਗ ਜਾਵੇ, ਮੇਰੇ ਅੰਦਰ ਵੀ ਗਿਆਨ ਦਾ ਪ੍ਰਕਾਸ਼ ਹੋ ਜਾਵੇ। ਕਹਿੰਦੇ ਹਨ ਕਿ ਵੇਖਦਿਆਂ ਹੀ ਵੇਖਦਿਆਂ ਉਸ ਦੇ ਘਰ ਵਿੱਚ ਹੋਰ ਵੀ ਲਹਿਰਾਂ ਬਹਿਰਾਂ ਹੋ ਗਈਆਂ। ਸੋ ਸਾਧ ਸੰਗਤ ਜੀ, ਇਸੇ ਲਈ ਹੀ ਕਿਹਾ ਜਾਂਦਾ ਹੈ ਕਿ ਜੋ ਵੰਡਣ ਦੀ ਨੀਅਤ ਰੱਖਦਾ ਹੈ, ਪਰਮਾਤਮਾ ਤਾਂ ਸਿਰਫ ਉਸ ਇਨਸਾਨ ਦਾ ਹੀ ਭਲਾ ਕਰਦੇ ਹਨ, ਉਸ ਨੂੰ ਹੋਰ ਜ਼ਿਆਦਾ ਰਿਜ਼ਕ ਦੇ ਨਾਲ ਨਿਵਾਜਦੇ ਹਨ। ਜਦੋਂ ਆਪਣੇ ਘਰੋਂ ਕਿਸੇ ਦਾ ਢਿੱਡ ਭਰ ਜਾਵੇ ਤਾਂ ਸਮਝੋ ਕਿ ਆਪਣੀ ਜ਼ਿੰਦਗੀ ਦੀਆਂ ਕਈ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਇਸ ਲਈ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜ਼ਰੂਰ ਕਰੋ, ਪਰਮਾਤਮਾ ਤੁਹਾਡੇ ਤੇ ਮਿਹਰਬਾਨ ਹੋ ਜਾਣਗੇ। ਇਸ ਲਈ ਆਪਣੇ ਘਰ ਦੇ ਵੱਡੇ ਵਡੇਰੇ ਆਪਾਂ ਨੂੰ ਕਿਹਾ ਕਰਦੇ ਸੀ ਕਿ ਆਪਣੇ ਘਰ ਵਿੱਚ ਸ਼ਾਮ ਦੇ ਸਮੇਂ ਦੀਵਾ ਜਾਂ ਜੋਤ ਦੇ ਰੂਪ ਵਿੱਚ ਜ਼ਰੂਰ ਜਗਾਉਣਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਦੇਸੀ ਘਿਓ ਦਾ ਦੀਵਾ ਜਾਂ ਜੋਤ ਜਗਾਉਂਦੇ ਹਾਂ ਤਾਂ ਸਮਝ ਲੈਣਾ ਕਿ ਸਾਡੇ ਘਰ ਦਾ ਵਾਤਾਵਰਣ ਬਿਲਕੁਲ ਸਾਫ਼ ਹੋ ਚੁੱਕਾ ਹੈ ਤੇ ਕਈ ਬਿਮਾਰੀਆਂ ਫੈਲਾਉਣ ਵਾਲੇ ਕੀਟਾਣੂ ਵੀ ਖਤਮ ਹੋ ਜਾਂਦੇ ਹਨ ਤੇ ਸਾਡਾ ਸਾਰਾ ਹੀ ਪਰਿਵਾਰ ਨਿਰੋਗ ਹੋ ਜਾਵੇਗਾ ਤੇ ਸਾਡੇ ਘਰ ਵਿੱਚ ਮਾਇਆ ਦਾ ਵੀ ਸਥਾਈ ਨਿਵਾਸ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਸ਼ੁਰੂ ਕਰ ਦਿੰਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੇ ਘਰ ਵਿੱਚ ਵੀ ਬਰਕਤਾਂ ਤੇ ਖੁਸ਼ੀਆਂ ਦਾ ਵਾਸ ਹੋਣਾ ਸ਼ੁਰੂ ਹੋ ਜਾਵੇਗਾ, ਜਿਸ ਦੇ ਨਾਲ ਪਰਮਾਤਮਾ ਜੀ ਤੁਹਾਡੇ ਤੇ ਮਿਹਰ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।